ਕਬੀਰ ਵੈਸ਼ਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ, ਉਹ ਨਿਤ ਸੁਣੇ ਹਰ ਨਾਮ ਜਸ, ਉਹ ਪਾਪ ਵਿਸਾਹਨ ਜਾਏ।
ਵੈਸ਼ਨੂ ਕੀ ਕੁਕਰੀ ਭਲੀ ਕਹਿੰਦਾ ਕਬੀਰ। ਅਸਲ 'ਚ ਕਬੀਰ ਕਹਿ ਤਾਂ ਬੈਠਿਆ ਵੈਸ਼ਨੂ ਕੀ ਕੁਕਰੀ ਭਲੀ, ਪਰ ਵੈਸ਼ਨੂ ਦੀ ਡੈਫੀਨੇਸ਼ਨ ਨਹੀਂ ਦੇ ਸਕਿਆ ਕਬੀਰ। ਇਸ ਕਰਕੇ ਵੈਸ਼ਨੂ ਦੀ ਡੈਫੀਨੇਸ਼ਨ Gurbani ਦੇਣੀ ਪਈ। ਵੈਸ਼ਨੂ ਸੋ ਜਿਸ ਉੱਪਰ ਸੋ ਪ੍ਰਸੰਨ, ਵਿਸ਼ਨ ਕੀ ਮਾਇਆ ਤੇ ਹੋਏ ਭਿੰਨ।
ਪ੍ਰਸੰਨ।
ਫਿਰ ਵੈਸੇ ਕਬੀਰ ਨੇ ਵੈਸ਼ਨੂ ਰੱਦ ਵੀ ਕੀਤਾ। ਵੈਸ਼ਨੂ ਪਿਆ ਤੋਂ ਕਿਆ ਪਿਆ ਮਾਲਾ ਮਿਲਣੀ ਚਾਲ, ਹਿਰਦੇ ਰਾਮ ਨਾ ਚੇਤਿਓ। ਹਾਂ, ਮਾਲਾ ਮਿਲਣੀ ਚਾਰ ਕੋਈ ਹੋਰ ਆ ਕੇ, ਹਾਂ, ਉਹ ਖੰਡਨ ਕਰਦਾ ਵੈਸ਼ਨੂ।
ਬਾਹਰ ਕੰਚਨ ਬਾਰਹਾ ਭੀਤਰ ਭਰੀ ਭੰਗਾਰ।
ਹਾਂ, ਬਾਹਰ ਕਿੰਚਨ ਬਾਹਰ, ਬਾਹਰ ਸੋਨੇ ਵਰਗਾ ਸਰੀਰ,
ਭੀਤਰ ਭਰੀ ਭੰਗਾਰ,
ਭੀਤਰ ਭਰੀ ਭੰਗਾਰ।
ਅੰਦਰ ਭੀਤਰ ਭਰੀ ਭੰਗਾਰ, ਭੀਤਰ ਸੁਆਹ ਹੈ ਉਹਦੇ ਅੰਦਰ।
ਭੀਤਰ ਭਰੀ ਭੰਗਾਰ।
ਇਸ ਕਰਕੇ ਵੈਸ਼ਨੂੰ ਵੀ ਰੱਦ ਕੀਤਾ ਹੈ ਉਹਨਾਂ ਨੇ, ਪਰ ਇੱਥੇ ਵੈਸ਼ਨੂੰ ਕੀ ਕੁਕਰੀ ਭਲੀ ਕਹਿਤਾ, ਪੋਜ਼ਿਟਿਵ ਵੈਸ਼ਨੂੰ ਨਹੀਂ ਦੱਸਿਆ।
ਉਹ ਤਾਂ ਹੀ ਫਿਰ ਉੱਥੇ ਦੁਬਾਰਾ ਡੈਫੀਨੇਸ਼ਨ ਪੰਜਵੀਂ ਪਾਤਸ਼ਾਹ ਨੂੰ ਦੇਣੀ ਪਈ।
ਹਾਂ, ਨੈਗੇਟਿਵ ਵੈਸ਼ਨੂੰ ਤਾਂ ਦੱਸਤਾ, ਪੋਜ਼ਿਟਿਵ ਨਹੀਂ ਦੱਸਿਆ। ਪੋਜ਼ਿਟਿਵ ਵੈਸ਼ਨੂੰ ਫਿਰ ਉੱਥੇ ਦੱਸਣਾ ਪਿਆ ਪੋਜ਼ਿਟਿਵ ਵੈਸ਼ਨੂੰ ਕੌਣ ਹੁੰਦਾ। ਮਾਂਸ ਖਾਣ ਵਾਲੇ ਨੂੰ ਵੈਸ਼ਨੂੰ ਕਹਿੰਦੇ ਇਹ Gurbani ਨਹੀਂ ਮੰਨਦੀ। ਜਿਹੜਾ ਮਾਂਸ ਨਹੀਂ ਖਾਂਦਾ ਵੈਸ਼ਨੂੰ ਨਹੀਂ ਹੁੰਦਾ। ਮਾਂਸ ਸਾਰੇ ਖਾਂਦੇ ਨੇ, Gurbani ਨਹੀਂ ਮੰਨਦੀ। ਸਾਗ ਸਬਜ਼ੀ ਸਭ ਮਾਂਸ ਹੈ, ਜੋ ਚੀਜ਼ ਖਾਂਦੇ ਸਭ ਮਾਂਸ ਹੈ। ਉਹ ਤਾਂ
ਮਾਸਾ ਹੀ ਮਾਸ ਉੱਪਰ।
ਸਬਜ਼ੀ ਔਰ ਮਾਂਸ 'ਚ ਕੋਈ ਫਰਕ ਨਹੀਂ। ਜਿੱਥੇ ਜੀਵ ਹੈ ਉਹਦੀ ਦੇਹੀ ਹੈ ਮਾਂਸ ਹੈ। ਜੀਵ ਸਭ 84 ਲੱਖ ਜੂਨ ਦੇ ਵਿੱਚ ਨੇ, ਸਾਗ ਸਬਜ਼ੀ ਦੇ ਵਿੱਚ ਵੀ ਨੇ, ਉਹਦੀ ਦੇਹੀ ਮਾਂਸ ਹੈ। ਉਹ ਅਲੱਗ ਹੈ, ਅਸੀਂ ਉਹਨੂੰ ਕੀ ਕਹਿੰਦੇ ਹਾਂ, ਅਸੀਂ ਕੀ ਮਾਂਸ ਮੰਨਦੇ ਹੋ, ਸਾਡੀ ਮਰਜ਼ੀ ਹੈ, ਪਰਮੇਸ਼ਰ ਦੀ ਮਰਜ਼ੀ ਨਹੀਂ। ਪਰਮੇਸ਼ਰ ਕਿਹਨੂੰ ਮਾਸ ਮੰਨਦਾ ਹੋਰ ਗੱਲ ਹੈ, ਅਸੀਂ ਕਿਹਨੂੰ ਮਾਸ ਮੰਨਦੇ ਹੋਰ ਗੱਲ। ਪਰਮੇਸ਼ਰ ਜਿੱਥੇ ਜੀਵ ਹੈ ਉਹ ਕੁਛ ਵੀ ਹੈ ਮਾਸ ਹੈ, ਜਦ ਨਿਕਲ ਜਾਂਦਾ ਜਿੱਥੇ ਦਾਣੇ ਆਣ ਕੇ ਜੀਵ ਨਾ ਕੋਈ, ਸਭ ਮਾਸ ਹੈ।
ਜੀ ਆਵਾਜ਼ ਨਾ ਕੋਈ।
ਸਾਗ ਸਬਜ਼ੀ ਸਭ ਮਾਸ ਹੈ, ਕੁਛ ਵੀ ਨਹੀਂ ਹੈ ਜੋ ਮਾਸ ਨਾ ਹੋਵੇ। Gurbani ਦੀ ਇਹ ਹੈ, Gurbani ਦਾ ਫੈਸਲਾ ਇਹ ਹੈ ਕਿ ਵਿਸ਼ਾਲ ਗਿਆਨ ਹੈ, ਇਹ ਸਮੁੰਦਰ ਦਾ ਗਿਆਨ ਹੈ, ਉਹ ਛੱਪੜੀਆਂ ਦਾ ਗਿਆਨ ਹੈ। ਛੱਪੜੀਆਂ ਦੇ ਗਿਆਨ ਕਿਸੇ ਨੇ ਮਾਸ ਨੂੰ ਚੰਗਾ ਮੰਨਿਆ, ਕਿਸੇ ਨੇ ਨਹੀਂ ਮੰਨਿਆ। Gurbani ਨੇ ਮਾਸ ਮੰਨਿਆ ਹੀ ਨਹੀਂ, ਮਾਸ ਹੁੰਦਾ ਹੀ ਨਹੀਂ, ਸਭ ਕੁਛ ਮਾਸ ਹੈ ਜੇ ਹੈ।
ਹਾਂਜੀ, ਵੈਸ਼ਨੂੰ ਕੀ ਕੂਕਰੀ ਭਲੀ,
ਕਬੀਰ ਵੈਸ਼ਨੂ ਕੀ ਕੂਕਰੀ ਭਲੀ, ਸਾਕਤ ਕੀ ਬੁਰੀ ਮਾਏ।
ਜਿਹੜਾ ਵੈਸ਼ਨੂੰ ਹੈ, ਜੇ ਵਾਕਿਆ ਹੀ ਵੈਸ਼ਨੂੰ ਕੌਣ ਹੈ? ਜੇ ਸੁਪਰ ਸੁਪਰ ਸਨ ਵਿਸ਼ਨ ਕੀ ਮਾਇਆ ਤੇ ਹੋਏ ਪੈਨ, ਮਾਇਆ ਹੀ ਨਹੀਂ ਖਾਂਦਾ, ਕੋਈ ਚੀਜ਼ ਖਾਂਦਾ ਹੀ ਨਹੀਂ ਉਹ। ਮਾਇਆ ਮਾਇਆ ਖਾਂਦੀ ਹੋਊਗੀ, ਸਰੀਰ ਮਾਇਆ ਦਾ, ਮਾਇਆ ਖਾਂਦਾ ਹੋਊ। ਆਤਮਾ ਦਾ, ਆਤਮਾ ਤਾਂ ਉਹਦੀ ਕੁਝ ਮਾਇਆ ਖਾਂਦੀ ਨਹੀਂ। ਆਤਮਾ ਦੀ ਖੁਰਾਕ ਨਹੀਂ ਹੈ ਰੋਟੀ, ਆਤਮਾ ਦੀ ਖੁਰਾਕ ਨਹੀਂ ਹੈ ਦਾਲ ਸਬਜ਼ੀ ਦੁੱਧ ਘਿਓ, ਆਤਮਾ ਦੀ ਖੁਰਾਕ ਨਹੀਂ ਹੈ। ਮਾਇਆ ਦਾ ਸਰੀਰ ਹੈ, ਮਾਇਆ ਦਾ ਸਰੀਰ ਦੀ ਮਾਇਆ ਦੇ ਵਿੱਚ ਖੁਰਾਕ ਹੈ, ਬਾਹਰਲੇ ਸਰੀਰ ਦੀ। ਆਤਮਾ ਦੀ ਖੁਰਾਕ ਕੀ ਹੈ? ਆਤਮਾ ਦੀ ਹੈ ਬ੍ਰਹਮ ਗਿਆਨੀ ਕਾ ਭੋਜਨ ਗਿਆਨ।
ਗਿਆਨ।
ਜਿਹੜਾ ਮਾਇਆ ਤੋਂ ਅਲੱਗ ਹੋ ਗਿਆ, ਮਾਇਆ ਨਾਲ ਰਿਸ਼ਤਾ ਨਹੀਂ ਹੈ, ਉਹ ਵੈਸ਼ਨੂੰ ਹੈ। ਵੈਸ਼ਨੂੰ ਸੋ ਜੇ ਸੁਪਰ ਸੋ ਪ੍ਰਸੰਨ। ਪਹਿਲੀ ਗੱਲ ਤਾਂ ਪ੍ਰਸੰਨ ਆਪ ਹੋਵੇ। ਕੌਣ ਹੋਵੇ ਪ੍ਰਸੰਨ? ਜਿਹੜਾ ਮਾਇਆ ਤੋਂ ਆਪ ਨਿਰਲੇਪ। ਜੇ ਮਾਇਆ ਛੱਡ ਕੇ ਉਹਦੇ ਧੜੇ ਚ ਆ ਜਾਏ ਤਾਂ ਹੀ ਪ੍ਰਸੰਨ ਹੋ। ਵਿਸ਼ਨ ਕੀ ਮਾਇਆ ਤੇ ਹੋਏ ਭਿੰਨ, ਵਿਸ਼ਨ ਦੇ ਸ਼ਰਨ ਵਿੱਚ ਚਲਿਆ ਜਾਵੇ, ਵਿਸ਼ਨ ਦੀ ਮਾਇਆ ਤੇ ਜਿਹੜਾ ਕਬਜ਼ਾ ਕੀਤਾ ਹੋਇਆ ਉਹਨੂੰ ਛੱਡ ਕੇ ਕਬਜ਼ੇ ਨੂੰ ਵਿਸ਼ਨ ਅੱਗੇ ਸਰੈਂਡਰ ਹੋ ਜਾਵੇ। ਮਾਇਆ ਤੇ ਤਾਂ ਆਪ ਕਬਜ਼ ਹੋਈ ਬੈਠਾ, ਵਿਸ਼ਨੂੰ ਤਾਂ ਆਪ ਬਣਿਆ ਬੈਠਾ, ਵਿਸ਼ਨੂੰ ਦਾ ਅਵਤਾਰ ਆਦਮੀ ਨੂੰ ਬਣਾਈ ਬੈਠਾ, ਆਦਮੀ ਨੂੰ ਆਦਮੀ ਦੀ ਮੂਰਤ ਬਣਾਈ ਬੈਠਾ। ਸਰੀਰ ਵਿਸ਼ਨੂੰ ਦੀ ਮਾਇਆ, ਵਿਸ਼ਨ ਅੰਤਰ ਆਤਮਾ। ਮਨ ਤੋਂ ਆਪਣੇ ਆਪ ਨੂੰ ਅੱਡ ਕਰ ਲਵੇ ਕਿ ਤੂੰ ਇਹਨੂੰ ਜਿਵੇਂ ਮਰਜ਼ੀ ਵਰਤ, ਚੀਜ਼ ਤਾਂ ਤੇਰੀ ਹੈ। ਵਿਸ਼ਨੂੰ ਫਿਰ ਇਹਨੂੰ ਜਿਵੇਂ ਮਰਜ਼ੀ ਵਰਤੇ, ਮਨ ਬੁੱਧੀ ਨੂੰ ਔਰ ਸਰੀਰ ਨੂੰ ਵਿਸ਼ਨੂੰ ਜਿਵੇਂ ਮਰਜ਼ੀ ਵਰਤੇ, ਇਹ ਭਗਤੀ ਹੈ। ਜੋ ਤੂੰ ਚਲਾਏ ਤੇ ਮੈਂ ਚੱਲਾਂ ਸਵਾਮੀ। ਵਿਸ਼ਨ ਕੀ ਮਾਇਆ ਦੀ ਆਪ ਵਿਸ਼ਨ ਕੀ ਮਾਇਆ ਦਾ ਕਬਜ਼ਾ ਛੱਡ ਦੇਵੇ, ਸਰੀਰ ਦਾ ਕਬਜ਼ਾ ਛੱਡ ਦੇਵੇ। ਤ੍ਰਿਕੁਟੀ 'ਚ ਬੈਠਾ ਤਾਂ ਕਬਜ਼ਾ ਸਰੀਰ ਤੇ ਆਪਣਾ ਇਹਦਾ, ਜਿੰਨਾ ਚਿਰ ਤ੍ਰਿਕੁਟੀ 'ਚ ਬੈਠਾ ਕਬਜ਼ਾ ਇਹਦਾ ਸਰੀਰ ਤੇ ਹੈ। ਕਿ ਗੜ ਇਹਦਾ ਹੀ ਹੈ, ਕਿਉਂ ਲਈ ਜਗੜ ਬਾਂਕਾ ਭਾਈ ਦੁਆਬਰ ਕੋਟ ਔਰ ਤੇਵਰ ਖਾਈ।
ਬਾਂਕਾ ਭਾਈ।
ਦਿਮਾਗ ਦੇ ਵਿੱਚ ਚੜ ਕੇ ਕਬਜ਼ਾ ਕਰੀ ਬੈਠਾ ਹੈ। ਜੇ ਇੱਥੋਂ ਉਤਰ ਕੇ ਸਰੈਂਡਰ ਹੋ ਜਾਵੇ ਥੱਲੇ ਜਾ ਕੇ, ਫਿਰ ਵਿਸ਼ਨ ਕੀ ਮਾਇਆ ਤੋਂ ਪਹਿਲਾਂ ਫੇਰ ਇਹ ਵੈਸ਼ਨੂੰ ਹੈ।
ਤਨ ਮਨ ਧਨ ਸਭ ਸੌਂਪ ਦੇ।
ਪਹਿਲਾਂ ਵੈਸ਼ਨੂੰ ਨਹੀਂ, ਵੈਸ਼ਨੂੰ ਕੀ ਕੁਕਰੀ ਭਲੀ। ਕੁਕਰੀ ਕੀ ਹੈ? ਬੋਲਣ ਵਾਲੀ ਬੁੱਧੀ, ਅਕਲ ਕੂਕਦੀ ਹੈ ਜਿਹੜੀ ਬੋਲਦੀ ਹੈ।
ਕੂਕਰੀ ਭਲੀ,
ਝੂਠ ਕਰਦਾ।
ਕੁਕਰੀ ਭਲੀ।
ਭਲੀ ਸਾਕਤ ਕੀ ਬੁਰੀ ਮਾਏ।
ਉਹ ਕੁੱਤਾ ਕਿਹਾ, ਉਹ ਕੁੱਤਾ ਕਿਹਾ ਭੌਂਕਦਾ।
ਕੁੱਤੀ।
ਕੁੱਕਰ ਰਾਮ ਕੋ ਕੁੱਕਰ ਕਹਤਾ ਤੇ ਕੁਕਰੀ ਕਹਤਾ। ਕਬੀਰ ਕੁੱਕਰ ਰਾਮ ਕੋ, ਮੂਤੀਆ ਮੇਰੋ ਨੋ, ਇਹ ਤਾਂ ਕੂਕਰੀ ਕਹਤਾ। ਵੈਸ਼ਨੂ ਕੀ ਕੂਕਰੀ ਭਲੀ, ਕਬੀਰ ਆਪੇ ਵੈਸ਼ਨੂ ਕੀ ਕੂਕਰੀ ਹੈ।
ਸਾਕਤ ਕੀ ਬੁਰੀ ਮਾਏ।
ਸਾਕਤ ਕੀ ਬੁਰੀ ਮਾਏ, ਸਾਕਤ ਦੀ ਤਾਂ ਮੱਤ ਬੁਰੀ ਹੈ, ਮਾਂ ਬੁਰੀ ਹੈ।
ਉਹ ਨਿਤ ਸੁਣੇ ਹਰ ਨਾਮ ਜਸ, ਉਹ ਪਾਪ ਵਿਸਾਹਨ ਜਾਏ।
ਉਹ ਨਿਤ ਸੁਣੇ ਹਰ ਨਾਮ ਜਸ, ਉਹ ਤਾਂ ਹਰ ਨਾਮ ਦਾ ਜਸ ਸੁਣਦੀ ਹੈ ਰੋਜ਼।
ਵੈਸ਼ਨੂੰ ਦੀ ਕੋਠੜੀ ਹੈ ਜਿਹੜੀ।
ਵੈਸ਼ਨੂ ਦੀ ਕੂਕਰੀ ਉਹ ਕੀ ਕਰਦੀ ਹੈ? ਉਹ ਪਾਪ ਵਿਸਾਹਣ ਜਾਏ, ਉਹ ਪਾਪਾਂ ਦਾ ਸੌਦਾ ਕਰਦੀ ਹੈ ਰੋਜ਼ ਉੱਠ ਕੇ।
ਉਹ ਪਾਪ ਵਿਸਾਹਨ ਜਾਏ। ਸਾਕਤ ਕੀ ਬੁਰੀ ਮਾਏ।
ਸਾਕਤ ਦੀ ਮਤ ਕੀ ਹੈ? ਪਾਪ ਦਾ ਸੌਦਾ ਕਰਦੀ ਹੈ, ਮਾਇਆ ਦਾ ਸੌਦਾ ਕਰਦੀ ਹੈ, ਪਾਪ ਕਰਦੀ ਹੈ, ਰੋਜ਼ ਲੋਕਾਂ ਨੂੰ, ਜੀਆਂ ਨੂੰ ਫਸਾ ਰਹੀ ਹੈ। ਕੋਈ ਲੜਕਾ ਵੇਚੀ, ਲੜਕੀ ਵੇਚੇ, ਕੋਈ ਉਹ ਵੇਚ ਰਹੇ ਨੇ, ਇਹ ਤਾਂ ਪਾਪ ਹੈ ਫਿਰ।
ਸਮਝਿਆ ਕਰੋ।
ਹਾਂਜੀ।